ਦੋਸਤੋ, ਆਹ ਤਸਵੀਰਾਂ ਸ਼ਾਇਦ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਵੇਖ ਰਹੇ ਹੋ। ਇਹ ਲੋਕ ਜਸ਼ਨ ਮਨਾ ਰਹੇ ਨੇ, ਨੱਚ ਟੱਪ ਰਹੇ ਨੇ, ਮਠਿਆਈਆਂ ਵੰਡ ਰਹੇ ਨੇ। ਹੁਣ ਤੁਸੀਂ ਕਹਿਣਾ ਕਿ ਮਠਿਆਈਆਂ ਵੰਡਣਾ ਜਾਂ ਨੱਚਣਾ ਟੱਪਣਾ ਕਿੱਡੀ ਕੁ ਵੱਡੀ ਗੱਲ ਆ, ਇਹ ਤਸਵੀਰਾਂ ਤਾਂ ਆਮ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਨਾ ਨਾ ਦੋਸਤੋ, ਇਹ ਜਿਹੜਾ ਜਸ਼ਨ ਆ ਨਾ, ਇਹ ਇੱਕ ਮੈਡੀਕਲ ਕਾਲਜ ਦੇ ਬੰਦ ਹੋਣ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ। ਕਿਉਂ? ਕਿਉਂਕਿ ਉਸ ਮੈਡੀਕਲ ਕਾਲਜ ਦੇ ਵਿੱਚ ਜਦੋਂ ਮੈਰਿਟ ਦੇ ਆਧਾਰ ਤੇ ਲਿਸਟ ਬਣਾਈ ਗਈ, ਜਦੋਂ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਦੀ ਸਿਲੈਕਸ਼ਨ ਹੋਈ, ਬਿਲਕੁਲ ਸਰਕਾਰੀ ਨਿਯਮਾਂ ਮੁਤਾਬਕ, ਨਿਯਮਾਂ ਵਿੱਚ ਕੋਈ ਕੁਤਾਹੀ ਨਹੀਂ ਕੀਤੀ ਗਈ, ਸਿਲੈਕਸ਼ਨ ਕਰਦੇ ਸਮੇਂ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਕੀਤੀ ਗਈ, ਪਰ ਜਦੋਂ ਵਿਦਿਆਰਥੀਆਂ ਦੀ ਸਿਲੈਕਸ਼ਨ ਹੋਈ ਤਾਂ ਪੰਜਾਹ ਦੇ ਵਿੱਚੋਂ ਬਿਆਲੀ ਚੁਤਾਲੀ ਸਟੂਡੈਂਟ ਸੀ, ਜਿਹੜੇ ਵਿਦਿਆਰਥੀ ਸੀ, ਉਹ ਮੁਸਲਿਮ ਵਿਦਿਆਰਥੀ ਮੈਰਿਟ ਲਿਸਟ ਦੇ ਵਿੱਚ ਆਏ, ਉਹਨਾਂ ਦੀ ਸਿਲੈਕਸ਼ਨ ਹੋਈ, ਜਿਹਦੇ ਕਰਕੇ ਫਿਰ ਇੱਕ ਵੱਡਾ ਪੰਗਾ ਖੜ੍ਹਾ ਹੋ ਗਿਆ। ਕਿਉਂਕਿ ਜਿਹੜਾ ਇਹ ਕਾਲਜ ਆ, ਮੈਡੀਕਲ ਕਾਲਜ, ਇਹ ਮਾਤਾ ਵੈਸ਼ਨੋ ਦੇਵੀ ਮੈਡੀਕਲ ਕਾਲਜ ਆ ਜੰਮੂ ਕਸ਼ਮੀਰ ਦੇ ਵਿੱਚ, ਜਿਹਨੂੰ ਚਾਰ ਕੁ ਮਹੀਨੇ ਪਹਿਲਾਂ ਮਾਨਤਾ ਦਿੱਤੀ ਗਈ ਸੀ ਤੇ ਹੁਣ ਇਹਦੀ ਅਚਾਨਕ ਮਾਨਤਾ ਰੱਦ ਕਰ ਦਿੱਤੀ ਗਈ ਆ। ਕਿਉਂਕਿ ਜਦੋਂ ਇਸ ਮੈਡੀਕਲ ਕਾਲਜ ਦੇ ਵਿੱਚ ਚਾਲੀ ਚਾਲੀ ਚੁਤਾਲੀ ਵਿਦਿਆਰਥੀ ਮੁਸਲਿਮ ਸਿਲੈਕਟ ਹੋਏ ਆ, ਉਹਨਾਂ ਦੀ ਸਿਲੈਕਸ਼ਨ ਹੋਈ ਆ, ਤਾਂ ਉੱਥੇ ਹੀ ਕੁਝ ਹਿੰਦੂ ਸੰਗਠਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਤਰਕ ਕੀ ਸੀ? ਉਹਨਾਂ ਦਾ ਤਰਕ ਇਹ ਸੀ ਕਿ ਜਿਹੜੇ ਮਾਤਾ ਵੈਸ਼ਨੋ ਦੇਵੀ ਦੇ ਭਗਤ ਨੇ, ਜਿਹੜੇ ਲੋਕ ਇੱਥੇ ਦਰਸ਼ਨਾਂ ਵਾਸਤੇ ਮਾਤਾ ਵੈਸ਼ਨੋ ਦੇਵੀ ਦੇ ਆਉਂਦੇ ਆ, ਉਹਨਾਂ ਦੀ ਫੰਡਿੰਗ ਦੇ ਨਾਲ ਇਹ ਜਿਹੜਾ ਕਾਲਜ ਆ ਉਹ ਚੱਲਦਾ। ਕਿਉਂਕਿ ਜਿਹੜਾ ਇਹ ਕਾਲਜ ਆ, ਇਹ ਪਹਿਲਾਂ ਇੱਕ ਹੌਸਪੀਟਲ ਸੀ ਤੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ ਇਸ ਹੌਸਪੀਟਲ ਨੂੰ ਮੈਡੀਕਲ ਕਾਲਜ ਦੇ ਵਿੱਚ ਬਦਲਣ ਵਾਸਤੇ, ਤੇ ਹੁਣ ਚਾਰ ਕੁ ਮਹੀਨੇ ਪਹਿਲਾਂ ਇਸ ਮੈਡੀਕਲ ਕਾਲਜ ਨੂੰ ਮਾਨਤਾ ਪ੍ਰਾਪਤ ਹੋਈ ਸੀ। ਇਹਨੂੰ ਮਾਨਤਾ ਦਿੱਤੀ ਗਈ ਸੀ ਕਿ ਇੱਥੇ ਐਮ ਬੀ ਬੀ ਐਸ ਦੀ ਪੜ੍ਹਾਈ ਕਰਵਾਈ ਜਾਵੇ, ਤੇ ਹੁਣ ਜਦੋਂ ਇਹ ਮਾਨਤਾ ਮਿਲੀ, ਵਿਦਿਆਰਥੀਆਂ ਦੀਆਂ ਐਡਮਿਸ਼ਨਾਂ ਹੋਈਆਂ, ਵਿਦਿਆਰਥੀਆਂ ਦੀਆਂ ਸਿਲੈਕਸ਼ਨਾਂ ਹੋਈਆਂ, ਤਾਂ ਇਹਦੇ ਵਿੱਚ ਜਿਹੜੇ ਚੁਤਾਲੀ ਵਿਦਿਆਰਥੀ ਸੀ ਉਹ ਮੁਸਲਿਮ ਭਾਈਚਾਰੇ ਦੇ ਆ ਗਏ, ਜਿਹਦੇ ਕਰਕੇ ਇੱਥੇ ਬਵਾਲ ਮੱਚਿਆ। ਫਿਰ ਪ੍ਰਦਰਸ਼ਨ ਕੀਤੇ ਗਏ ਹਿੰਦੂ ਸੰਗਠਨਾਂ ਵੱਲੋਂ। ਮਾਤਾ ਵੈਸ਼ਨੋ ਦੇਵੀ ਸੰਘਰਸ਼ ਸਮਿਤੀ ਅੰਡਰ ਸੱਠ ਸੰਗਠਨ ਲਗਭਗ ਆਉਂਦੇ ਆ, ਜਿਹਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਤੇ ਆਰ ਐਸ ਐਸ ਵਰਗੇ ਸੰਗਠਨ ਵੀ ਆਉਂਦੇ ਨੇ, ਤੇ ਇਹਨਾਂ ਸੱਠ ਸੰਗਠਨਾਂ ਨੇ ਹੀ ਲਗਭਗ ਮਿਲ ਕੇ ਇਸ ਚੀਜ਼ ਦਾ ਵਿਰੋਧ ਕੀਤਾ। ਤੇ ਦੱਸਿਆ ਜਾ ਰਿਹਾ ਕਿ national medical national medical commission ਤੇ ਇਸ ਚੀਜ਼ ਦਾ ਦਬਾਅ ਪਿਆ ਤੇ ਉਹਨਾਂ ਨੇ ਜਿਹੜੀ ਮਾਨਤਾ ਚਾਰ ਮਹੀਨੇ ਪਹਿਲਾਂ ਇਸ ਕਾਲਜ ਨੂੰ ਦਿੱਤੀ ਸੀ ਉਹ ਰੱਦ ਕਰ ਦਿੱਤੀ। ਇਹਦੇ ਨਾਲ ਕਈ ਸਾਰੇ ਸਵਾਲ ਉੱਠ ਖੜ੍ਹੇ ਹੋਏ, ਭਾਵੇਂ ਕਿ ਇਹ ਕਿਹਾ ਜਾ ਰਿਹਾ ਕਿ ਇਸ ਦਬਾਅ ਕਰਕੇ ਨਹੀਂ, ਉਸ ਮੈਡੀਕਲ ਕਾਲਜ ਦੇ ਵਿੱਚ ਕੁਝ ਬੁਨਿਆਦੀ ਸਹੂਲਤਾਂ ਦੀ ਘਾਟ ਸੀ, ਲਾਇਬ੍ਰੇਰੀ ਦੀ ਘਾਟ ਸੀ, ਕੁਝ ਹੋਰ ਬੁਨਿਆਦੀ ਸਹੂਲਤਾਂ, ਉਹਨਾਂ ਦੀ ਘਾਟ ਕਾਰਨ ਇਸ ਕਾਲਜ ਦੀ ਜਿਹੜੀ ਮਾਨਤਾ ਰੱਦ ਕੀਤੀ ਗਈ ਆ। ਪਰ ਇਹਦੇ ਨਾਲ ਕਈ ਸਾਰੇ ਸਵਾਲ ਉੱਠ ਖੜ੍ਹੇ ਹੋਏ ਆ ਕਿ ਜੇਕਰ ਇੱਥੇ ਕੁਝ ਬੁਨਿਆਦੀ ਸਹੂਲਤਾਂ ਦੀ ਘਾਟ ਸੀ ਤਾਂ ਚਾਰ ਮਹੀਨੇ ਪਹਿਲਾਂ ਇਸ ਕਾਲਜ ਨੂੰ ਮਾਨਤਾ ਦਿੱਤੀ ਹੀ ਕਿਉਂ ਗਈ? ਕੀ ਉਸ ਸਮੇਂ ਜਦੋਂ ਜਾਂਚ ਪੜਤਾਲ ਕੀਤੀ ਗਈ ਆ ਉਦੋਂ ਕੋਈ ਕਮੀ ਰਹੀ ਆ ਜਾਂ ਫਿਰ ਹੁਣ ਕੋਈ ਕਮੀ ਰਹੀ ਆ ਮਾਨਤਾ ਰੱਦ ਕਰਨ ਵੇਲੇ? ਤਾਂ ਇਸ ਤਰ੍ਹਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਉੱਠ ਖੜ੍ਹੇ ਹੋਏ ਆ। ਪੂਰੇ ਦੇਸ਼ ਵਿੱਚ ਇਹ ਘਟਨਾ ਚਰਚਾ ਦਾ ਵਿਸ਼ਾ ਬਣ ਗਈ ਆ ਕਿ ਸਾਡਾ ਦੇਸ਼ ਧਰਮ ਨਿਰਪੱਖ ਆ, ਫਿਰ ਉਹ ਉਹਦੇ ਵਿੱਚ ਅਜਿਹਾ ਸਭ ਕਿਉਂ ਚੱਲ ਰਿਹਾ? ਤੇ ਨਾਲ ਹੀ ਮੁੱਖ ਮੰਤਰੀ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਆ ਉਮਰ ਅਬਦੁੱਲਾ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ ਗੱਲ ਜਿਹੜੀ ਹੈਗੀ ਆ ਠੀਕ ਨਹੀਂ, ਜੇਕਰ ਕੋਈ ਸੰਗਠਨ, ਕੁਝ ਹਿੰਦੂ ਭੈਣਾਂ ਭਰਾ ਇਸ ਚੀਜ਼ ਦੀ ਮੰਗ ਕਰ ਰਹੇ ਨੇ ਕਿ ਜਿਹੜੇ ਵਿਦਿਆਰਥੀ ਆ ਇੱਥੇ ਮੁਸਲਿਮ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ ਉਹ ਇੱਥੇ ਪੜ੍ਹਾਈ ਨਾ ਕਰਨ, ਇਹ ਕੇਵਲ ਹਿੰਦੂ ਵਿਦਿਆਰਥੀਆਂ ਵਾਸਤੇ ਹੀ ਰਹਿਣਾ ਚਾਹੀਦਾ, ਤਾਂ ਠੀਕ ਆ, ਕਹਿੰਦੇ ਜਿਹੜੇ ਵਿਦਿਆਰਥੀਆਂ ਦੀ ਸਿਲੈਕਸ਼ਨ ਹੋਈ ਆ ਉਹਨਾਂ ਨੂੰ ਹੋਰ ਕਾਲਜਾਂ ਦੇ ਵਿੱਚ ਭੇਜ ਦਿੱਤਾ ਜਾਵੇਗਾ, ਭੇਜਾਂਗੇ। ਪਰ ਇੱਕ ਗੱਲ ਯਾਦ ਰੱਖੋ ਕਿ ਜਦੋਂ ਕਿਹਾ ਜਾ ਰਿਹਾ ਕਿ ਮੁਸਲਿਮ ਕੱਟੜ ਹੋ ਰਹੇ ਨੇ ਦਿਨ ਬ ਦਿਨ, ਤਾਂ ਉਹਨਾਂ ਦਾ ਕਹਿਣਾ ਸੀ ਕਿ ਯਾਦ ਰੱਖੋ ਆਪਾਂ ਵੀ ਕੁਝ ਅਜਿਹਾ ਕਰ ਰਹੇ ਹਾਂ ਜੋ ਨਹੀਂ ਕਰਨਾ ਚਾਹੀਦਾ। ਗੱਲ ਠੀਕ ਆ, ਤੇ ਨਾਲ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਠੀਕ ਆ, ਇਹ ਕਾਲਜ ਮਾਤਾ ਵੈਸ਼ਨੋ ਦੇਵੀ ਜਿਹੜਾ ਕਾਲਜ ਆ, ਮੈਡੀਕਲ ਕਾਲਜ ਆ, ਇਹ ਵੈਸ਼ਨੋ ਦੇਵੀ ਦੇ ਜਿਹੜੇ ਭਗਤ ਨੇ ਉਹਨਾਂ ਦੇ ਫੰਡਾਂ ਤੇ ਚੱਲ ਰਿਹਾ, ਪਰ ਇਹ ਨਹੀਂ ਕਿ ਸਰਕਾਰ ਵੱਲੋਂ ਇਸ ਕਾਲਜ ਨੂੰ ਕੋਈ ਫੰਡ ਨਹੀਂ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ ਇੱਕ ਸੌ ਇੱਕੀ ਕਰੋੜ ਰੁਪਏ ਫੰਡ ਜਿਹੜਾ ਸਰਕਾਰ ਨੇ ਵੀ ਇਸ ਕਾਲਜ ਨੂੰ ਦਿੱਤਾ ਹੈ। ਤਾਂ ਅਫਸੋਸ ਹੁੰਦਾ ਜਦੋਂ ਅਜਿਹੀਆਂ ਤਸਵੀਰਾਂ ਭਾਰਤ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਸਾਡਾ ਭਾਰਤ ਆਖਰ ਧਰਮ ਧਰਮ ਨਿਰਪੱਖ ਦੇਸ਼ ਆ ਤੇ ਉੱਥੇ ਅਜਿਹਾ ਇਹ ਸਭ ਕਿਉਂ ਚੱਲ ਰਿਹਾ? ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਲਿੰਗਾਂ ਦੇ ਨਾਂ ਤੇ ਵੰਡੀਆਂ ਕਿਉਂ ਪਾਈਆਂ ਜਾ ਰਹੀਆਂ? ਇਹ ਜਿਹੜਾ ਕਾਲਜ ਆ, ਬੇਸ਼ੱਕ ਮਾਤਾ ਵੈਸ਼ਨੋ ਦੇਵੀ ਕਾਲਜ ਆ, ਪਰ ਜਿਹੜੇ ਬੱਚੇ ਇੱਥੇ ਸਿਲੈਕਟ ਹੋਏ ਸੀ, ਚਾਲੀ ਚੁਤਾਲੀ ਜਿਹੜੇ ਬੱਚੇ ਸਿਲੈਕਟ ਹੋਏ ਆ, ਉਹ ਆਪਣੀ ਮਿਹਨਤ ਦੇ ਸਿਰ ਤੇ, ਆਪਣੀ ਕਾਬਲੀਅਤ ਦੇ ਸਿਰ ਤੇ ਸਿਲੈਕਟ ਹੋਏ ਸੀ। ਉਹਨਾਂ ਨੇ ਕਿਸੇ ਦਾ ਹੱਕ ਤਾਂ ਨਹੀਂ ਸੀ ਮਾਰਿਆ। ਕੀ ਹੋਇਆ ਕਿ ਉਹ ਮੁਸਲਿਮ ਧਰਮ ਵਿੱਚ ਪੈਦਾ ਹੋਏ, ਪਰ ਬੱਚੇ ਤਾਂ ਆਪਣੀ ਮਿਹਨਤ ਦੇ ਸਿਰ ਤੇ ਅੱਗੇ ਆਏ ਸੀ, ਫਿਰ ਉਹਨਾਂ ਦੇ ਨਾਲ ਅਜਿਹਾ ਵਿਤਕਰਾ ਕਿਉਂ ਕੀਤਾ ਗਿਆ? ਜਦੋਂ ਵੀ ਕਿਸੇ ਇਲਾਕੇ ਦੇ ਵਿੱਚ ਮੈਡੀਕਲ ਕਾਲਜ ਖੁੱਲ੍ਹਦਾ ਤਾਂ ਲੋਕ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਸਰਕਾਰੀ ਨਿਯਮਾਂ ਮੁਤਾਬਕ ਪਹਿਲ ਦੇ ਆਧਾਰ ਤੇ ਉਸੇ ਹੀ ਰਾਜ ਦੇ ਪਚਾਸੀ ਪਰਸੈਂਟ ਵਿਦਿਆਰਥੀਆਂ ਨੂੰ ਉਸ ਮੈਡੀਕਲ ਕਾਲਜ ਵਿੱਚ ਐਡਮਿਸ਼ਨ ਮਿਲਣੀ ਹੁੰਦੀ ਆ ਤੇ ਪੰਦਰਾਂ ਪਰਸੈਂਟ ਬਾਕੀ ਭਾਰਤ ਵਿੱਚੋਂ ਆ ਕੇ ਵਿਦਿਆਰਥੀ ਉਸ ਕਾਲਜ ਵਿੱਚ ਐਡਮਿਸ਼ਨ ਲੈ ਸਕਦੇ ਆ।
ਪਰ ਇਸ ਕਾਲਜ ਦੀ ਮਾਨਤਾ ਰੱਦ ਕਰ ਦਿੱਤੀ ਗਈ ਆ। ਕਾਲਜ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਾਲਜ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਨੂੰ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆ ਕੇ ਦੱਸ ਦਿੱਤਾ ਗਿਆ ਕਿ ਇਸ ਕਾਲਜ ਦੀ ਮਾਨਤਾ ਜਿਹੜੀ ਹੈਗੀ ਆ ਰੱਦ ਕਰ ਦਿੱਤੀ ਆ, ਕਿਉਂਕਿ ਕਹਿੰਦੇ ਵੀ ਨਾ ਸਾਨੂੰ ਕੋਈ ਪਹਿਲਾਂ ਤੋਂ ਸੂਚਿਤ ਕੀਤਾ ਗਿਆ ਇਸ ਮਾਮਲੇ ਬਾਰੇ, ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ, ਸਾਨੂੰ ਅਪੀਲ ਕਰਨ ਦਾ ਵੀ ਅਧਿਕਾਰ ਨਹੀਂ ਦਿੱਤਾ ਗਿਆ ਕਿ ਅਸੀਂ ਕਿਤੇ ਜਾ ਕੇ ਅਪੀਲ ਹੀ ਕਰ ਦਈਏ ਆਪਣੀ ਮਾਨਤਾ ਬਚਾਉਣ ਵਾਸਤੇ। ਚਾਰ ਮਹੀਨੇ ਪਹਿਲਾਂ ਮਾਨਤਾ ਦਿੱਤੀ ਆ ਤੇ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ ਹੀ ਸਾਡੀ ਜਿਹੜੀ ਮਾਨਤਾ ਉਹ ਰੱਦ ਕਰ ਦਿੱਤੀ ਗਈ ਆ। ਸਾਨੂੰ ਅਪੀਲ ਕਰਨ ਦਾ ਵੀ ਕੋਈ ਮੌਕਾ ਨਹੀਂ ਦਿੱਤਾ ਗਿਆ।